ਜ਼ਿੰਦਗੀ ਵਧੀਆ ਸੈੱਟ ਹੋ।
ਵਾਹਿਗੁਰੂ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਦਰਬਾਰ ਸਾਹਿਬ ਤੇ ਦਿਨ ਹੈਗਾ ਵੀਰਵਾਰ ਬਾਰਾਂ ਫਰਵਰੀ, ਸੰਗਰਾਂਦ ਦਾ ਦਿਹਾੜਾ। ਵਾਹਿਗੁਰੂ ਜੀ, ਆਓ ਆਪਾਂ ਦਰਸ਼ਨ ਕਰੀਏ ਦਰਬਾਰ ਸਾਹਿਬ ਵਿਖੇ। ਅੱਜ ਹੈਗਾ ਸੰਗਰਾਂਦ ਦਾ ਦਿਹਾੜਾ ਜੀ ਤੇ ਦਰਸ਼ਨ ਕਰੋ ਜੀ ਹਰਿਮੰਦਰ ਸਾਹਿਬ।
ਤੇਰੀ ਮੇਰੀ
ਦਰਸ਼ਨ ਕਰੋ ਜੀ।
ਵਾਹਿਗੁਰੂ।
ਧਾਲਾ ਅਖਰੀ ਗਿਆਨ ਗੀਤ ਗੁਣ ਆਖਰੀ ਦੇਖਣ ਬੋਲੇ ਬਾਣ ਕਰਾ ਸਿਰ ਸੰਜੋਗ ਬਖਾਨ ਜਿਨੇ ਲੇਖੇ ਤੇ ਸਰਣਾਏ ਜੇ ਫਰਮਾਏ ਤੁਮ ਪਾਏ ਜੇਤਾ ਕੀ ਕਰ ਜੇਤਾ ਨਾ ਵਿੰਦ ਨਾ ਵੇ ਨਾ ਏਕੋ ਥਾਉ ਕੁਦਰਤ ਕਵਨ ਕਾ ਵਿਚਾਰ ਵਾਰਿਆ ਜਾਵਾ ਏਕ ਵਾਰ ਜੋ ਤੁਧ ਬਾਬਾ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ ਪਰਿਅਤ ਪੈਰ ਤਨ ਦੇਗਾ ਪਾਣੀ ਤੋਂ ਉਦਰ ਸਕੇਗਾ ਮੁਝ ਪਲੀਤੀ ਕੱਪੜ ਹੋਏ ਦੇਤਾ ਗੁਣ ਲਈ ਹੈ ਉਹ ਤੋਏ।
ਪਾਇਆ
ਪਾਇਆ।
ਉਹ ਫਰੀਦਕੋਟ ਵਾਲਿਆਂ ਨੇ ਉਹ ਇੰਨਾ ਵੀਡੀਓ ਉਹਨਾਂ ਨੇ ਬਣਾਈ ਹੋਣੀ ਜਿਹਨੇ ਤੂੰ ਬਣਾਤੀ। ਹਰ ਵਾਰੀ ਕੋਈ ਖੰਭੇ ਦੀ ਵੀਡੀਓ ਥੋੜਾ ਬਣਾਈ ਹੁੰਦੀ ਹੈ।
ਨਾ, ਮੈਂ ਸਾਰੀ ਬਣਾਈ ਜਾਂਦਾ।
ਕੁਝ ਹੋਰ ਨਵੀਂ ਚੀਜ਼ ਵੇਖ ਲਓ। ਮੈਂ ਤੈਨੂੰ ਹੋਰ ਇਸ਼ਾਰਾ, ਜਿਹੜੇ ਦਰਸ਼ਨ ਡਿਉਢੀ ਦੇ ਗੇਟ ਆਪਾਂ ਟਰਾਲੀ ਤੇ ਖਿੱਚ ਕੇ ਲਿਆਏ ਸੀ ਨਾ, ਉਹਦੀ ਵੀਡੀਓ ਬਣਾ ਤੇ ਇਸ ਦਰਸ਼ਨ ਡਿਉਢੀ ਦੇ ਗੇਟ ਦੀ ਵੀਡੀਓ ਬਣਾ ਵੀ ਆਹ ਗੇਟ ਅਸੀਂ ਇੱਥੋਂ ਲੈ ਕੇ ਆਏ ਸੀਗੇ ਜੀ, ਉਹਦੀ ਆਹ।
ਹਾਂ ਹਾਂ, ਸਾਢੇ ਨੌ ਦਾ ਟਾਈਮ ਹੋ ਗਿਆ ਸੰਗਤ ਜੀ, ਤੇ ਆਪਾਂ ਹੁਣ ਲੱਗਾਂਗੇ ਮੱਥਾ ਟੇਕਣ ਵਾਲੀ ਲਾਈਨ 'ਚ, ਤੇ ਉਹ ਤੋਂ ਬਾਅਦ ਦੇਖਦੇ ਹਾਂ ਆਪਾਂ ਇੱਥੋਂ ਤੱਕ ਲਾਈਨ ਜਿਹੜੀ ਹੈਗੀ ਹੈ ਉਹ ਲੱਗ ਚੁੱਕੀ ਹੈ ਵੀ ਕਿੰਨੇ ਚਿਰ 'ਚ ਆਪਾਂ ਮੱਥਾ ਟੇਕਦੇ ਹਾਂ। ਇੱਧਰ ਢਾਡੀ ਸਿੰਘ ਵੀ ਲੱਗੇ ਪਏ ਨੇ।
ਇਤਿਹਾਸ ਦਾ ਸਤਿਕਾਰ ਕਰਦੇ।
ਪੰਜੇ ਬੰਦੇ ਮਹਾਬਲੀ ਦੂਜਾ ਢੋਆ, ਆਪਣੇ ਚਰਨ ਤੇ ਪੰਜ ਗੁਰੂਆ। ਰੋਗ ਸੋਗ ਸੰਕਟ ਬਿਨਸ ਨਵਾਂ ਨਰੋਆ, ਦਿਨ ਰੈਣ ਨਾਮ ਧਿਆਇਂਦਾ ਵਾਹਿਗੁਰੂ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਆਪਣੇ ਜਾ ਕਿੱਧਰ ਜਾਣਗੇ? ਚਲਾ ਦੇ।
ਦਾਤਾ।
ਤੇਰਾ ਨਾਮ ਸੰਭਾਲ।